ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦਿਨ ਦੇ ਮੌਸਮ ਦੀ, ਪਲੱਸ ਅਗਲੇ 48 ਘੰਟਿਆਂ ਦੀ ਗੱਲ ਕਰਾਂਗੇ, ਯਾਨੀ ਕਿ 10 ਅਪ੍ਰੈਲ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਸੋ ਇਹ ਅਪਡੇਟ ਤੁਹਾਨੂੰ ਇਸ ਵੀਡੀਓ ਦੇ ਵਿੱਚ ਦਿਆਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਪੰਜਾਬ ਦਾ ਮੌਸਮ ਲਗਭਗ ਇਸ ਵੇਲੇ ਸਾਫ਼ ਬਣਿਆ ਹੋਇਆ। ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੇ ਭਾਗਾਂ ਦੇ ਵਿੱਚ ਇਸ ਵੇਲੇ ਧੁੱਪ ਜਿਹੜੀ ਆ ਚੜ੍ਹੀ ਹੋਈ ਆ। ਸਵੇਰ ਤੋਂ ਗਰਮ ਮੌਸਮ ਜਿਹੜਾ ਆ, ਖੁਸ਼ਕ ਮੌਸਮ ਇਸ ਵੇਲੇ ਜਾਰੀ ਹੈ। ਸੋ ਅੱਜ ਦੇ ਦਿਨ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਬੀਤੇ 24 ਘੰਟਿਆਂ ਦੇ ਵਿੱਚ ਜਾਂ ਫਿਰ ਆਪਾਂ ਕਹਿ ਲਈਏ ਕੱਲ੍ਹ ਦਿਨ ਦੇ ਵਿੱਚ ਟੈਂਪਰੇਚਰ ਹੈ ਜਿਹੜੇ 40 ਤੋਂ ਪਾਰ ਚਲੇ ਗਏ ਸੀ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ। ਜੇਕਰ ਆਪਾਂ ਸਭ ਤੋਂ ਮੈਕਸਿਮਮ ਟੈਂਪਰੇਚਰ ਦੇਖਦੇ ਹਾਂ ਤੇ 41.1 ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਰਿਹਾ ਸੀ। ਸੋ ਇਸੇ ਤਰ੍ਹਾਂ ਲੁਧਿਆਣਾ 39 ਡਿਗਰੀ ਦੇ ਨਾਲ ਤੇ ਇਸੇ ਤਰ੍ਹਾਂ ਹੁਸ਼ਿਆਰਪੁਰ 39 ਡਿਗਰੀ ਦੇ ਨਾਲ, ਇੱਦਾਂ ਮਤਲਬ ਕਿ 38, 39, 40, 41 ਇੱਦਾਂ ਟੈਂਪਰੇਚਰ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਦਰਜ ਹੋਏ ਸੀ। ਸੋ ਅੱਜ ਦੀ ਜੇਕਰ ਆਪਾਂ ਗੱਲ ਕਰਦੇ ਹਾਂ, ਗਰਮੀ ਪਲੱਸ ਹੁਮਸ ਬਹੁਤੇ ਭਾਗਾਂ ਦੇ ਵਿੱਚ ਅੱਜ ਵੀ ਬਣੇਗੀ। ਹੀਟ ਵੇਵ ਦੇ ਅਲਰਟ ਮੌਸਮ ਵਿਭਾਗ ਨੇ ਜਿਹੜੀ ਆ ਚੇਤਾਵਨੀ ਜਾਰੀ ਕੀਤੀ ਹੋਈ ਆ ਪੰਜਾਬ ਦੇ ਵਿੱਚ। ਇਸ ਲਈ ਅੱਜ ਵੀ ਟੈਂਪਰੇਚਰ ਆ ਜਿਹੜੇ 41 ਤੋਂ ਪਾਰ ਜਾ ਸਕਦੇ ਨੇ। ਹੋ ਸਕਦਾ 42 ਡਿਗਰੀ ਤੇ ਪਹੁੰਚ ਜਾਣ, ਹੋ ਸਕਦਾ 42.5 ਤੋਂ 48 ਤੇ ਵੀ ਜਾ ਸਕਦੇ ਨੇ, ਚਾਂਸ ਇਹ ਲੱਗ ਰਹੇ ਨੇ। ਸੋ ਆਉਂਦੇ ਜਿਹੜੇ 48 ਘੰਟੇ ਨੇ, ਅੱਜ ਤੇ ਕੱਲ੍ਹ ਗਰਮੀ ਕਹਿਰ ਵਰਪਾਏਗੀ, ਲੋ ਜਿਹੜੇ ਚੱਲਣ ਦੇ ਆਸਾਰ ਨੇ, ਹੀਟ ਵੇਵ ਚੱਲਣ ਦੇ। ਇਸ ਲਈ ਮੌਸਮ ਵਿਭਾਗ ਨੇ ਆਪਣੇ ਵੱਲੋਂ ਅਲਰਟ ਜਾਰੀ ਕਰ ਦਿੱਤਾ ਹੈ। ਯੈਲੋ ਅਲਰਟ ਜਿਹੜੇ ਆ ਚੇਤਾਵਨੀ ਜਾਰੀ ਕਰ ਦਿੱਤੀ ਗਈ ਆ ਪੰਜਾਬ ਵਾਸੀਆਂ ਲਈ, ਤੇ ਤੁਸੀਂ ਆਪਣਾ ਬਚਾਅ ਰੱਖਣਾ ਜੀ। ਤੇ ਆਉਂਦੇ ਦਿਨਾਂ ਦੇ ਦਰਮਿਆਨ ਜੀ ਇੱਕ ਸਿਸਟਮ ਵੀ ਆ ਰਿਹਾ, ਹਲਕੀ ਵੈਸਟਰਨ ਡਿਸਟਰਬੈਂਸ ਪਹੁੰਚ ਕਰ ਰਹੀ ਹੈ ਉੱਤਰ ਭਾਰਤ ਦੇ ਵਿੱਚ, ਜਿਹਦੇ ਨਾਲ ਪੰਜਾਬ ਦੇ ਵਿੱਚ ਮੀਂਹ ਦੇ ਆਸਾਰ ਬਣਦੇ ਜਾਪ ਰਹੇ ਨੇ। 10 ਤਰੀਕ ਨੂੰ ਤੇ 11 ਤਰੀਕ ਨੂੰ, ਇਹ ਦੋਨੋਂ ਦਿਨ ਪੰਜਾਬ ਦੇ ਵਿੱਚ ਛਰਾਟੇ ਲੱਗ ਸਕਦੇ ਨੇ, ਖਾਸ ਕਰ ਮਾਝਾ ਦੁਆਬਾ ਖੇਤਰ ਕਵਰ ਹੋ ਸਕਦਾ। ਵੈਸੇ ਤੁਹਾਨੂੰ ਜ਼ਿਲ੍ਹਾਵਾਰ ਅੰਕੜੇ ਅਸੀਂ ਕੱਲ੍ਹ ਦੀ ਵੀਡੀਓ ਦੇ ਵਿੱਚ ਦੱਸਾਂਗੇ, ਜਿਹੜਾ ਬਿਲਕੁਲ ਸਟੀਕ ਅਨੁਮਾਨ ਹੋਏਗਾ। ਪਰ ਜੇਕਰ ਆਪਾਂ ਮੋਟੇ ਤੌਰ 'ਤੇ ਅੰਦਾਜ਼ਾ ਲਾਉਂਦੇ ਹਾਂ ਤੇ ਪੰਜਾਬ ਦੇ ਬਹੁਤੇ ਭਾਗਾਂ ਦੇ ਵਿੱਚ ਇਹ ਸਿਸਟਮ ਪਹੁੰਚ ਕਰੇਗਾ ਤੇ ਛਰਾਟੇ ਜ਼ਿਆਦਾਤਰ ਜਿਹੜੇ ਪਹੁੰਚ ਕਰਨਗੇ ਉਹ ਮਾਲਵੇ ਦੇ ਖੇਤਰ ਹੋ ਸਕਦੇ ਨੇ, ਮਾਝਾ ਦੁਆਬਾ ਖੇਤਰ ਹੋ ਸਕਦਾ। ਜੇਕਰ ਆਪਾਂ ਜ਼ਿਲ੍ਹਾਵਾਰ ਅੰਕੜੇ ਦੇਖੀਏ ਤੇ ਉਹ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਅਸੀਂ ਜਿਹੜੇ ਆ ਸਾਡੇ ਵੱਲੋਂ ਤੁਹਾਨੂੰ ਦੱਸ ਦਿੱਤੇ ਜਾਣਗੇ ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਕੁ ਆਸਾਰ ਹੋਣਗੇ। ਇਹਦੇ ਨਾਲ ਹੀ ਠੰਡੀ ਹਨੇਰੀ ਪਹੁੰਚ ਕਰੇਗੀ। ਬਾਰਡਰ ਏਰੀਆ ਤੋਂ ਹੁੰਦੇ ਹੋਏ ਲਗਭਗ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਹਨੇਰੀ ਜਿਹੜੀ ਆ ਪਹੁੰਚੇਗੀ। ਉਹਦੇ ਵਿੱਚ ਜਿਹੜੀ ਆ ਠੰਡਕ ਹੋ ਸਕਦੀ ਆ, ਕਿਉਂਕਿ ਪਾਕਿਸਤਾਨ ਵਾਲੇ ਪਾਸਿਓਂ ਜਿਹੜੀ ਹਨੇਰੀ ਆਉਣੀ ਹੈ ਉਹਦੇ ਵਿੱਚ ਜਿਹੜੇ ਨਮੀ ਹੋਏਗੀ, ਜਦੋਂ ਮੀਂਹ ਪਿਆ ਹੋਏਗਾ ਤਾਂ ਉਹਦੇ ਵਿੱਚ ਠੰਡੀਆਂ ਹਵਾਵਾਂ ਚੱਲਣਗੀਆਂ। ਹਵਾਵਾਂ ਦੀ ਰਫ਼ਤਾਰ ਕੋਈ ਬਹੁਤੀ ਨਹੀਂ ਹੋਏਗੀ, 35, 40 ਜਾਂ ਫਿਰ ਹੋ ਸਕਦਾ 45, 50 ਕਿਲੋਮੀਟਰ ਹੋ ਸਕਦੀ ਹੈ। ਅਤੇ ਇਹ ਹਨੇਰੀ ਆ ਜਿਹੜੀ ਉਹ 10 ਤਰੀਕ ਨੂੰ ਵੀ ਚੱਲ ਸਕਦੀ ਹੈ, 11 ਨੂੰ ਵੀ ਚੱਲ ਸਕਦੀ ਹੈ। ਸੋ ਜਿਹੜਾ ਸਿਸਟਮ ਹੈ ਜੀ ਟੁੱਟਵੇਂ ਤੌਰ 'ਤੇ ਛਰਾਟੇ ਲਵਾਏਗਾ, ਜਿਵੇਂ ਕਿ ਸਵੇਰ ਵੇਲੇ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋ ਸਕਦਾ, ਭਾਵੇਂ ਉਹ ਮਾਝਾ ਖੇਤਰ ਹੈ, ਭਾਵੇਂ ਮਾਲਵਾ ਖੇਤਰ ਹੈ, ਕੁਦਰਤ ਦੇ ਹੱਥ ਵੱਸ ਹੈ। ਇਸ ਤੋਂ ਬਾਅਦ ਸ਼ਾਮ ਵੇਲੇ, ਆਥਣ ਵੇਲੇ ਫਿਰ ਤੋਂ ਜਿਹੜਾ ਗਰਜ ਲਿਸ਼ਕ ਵਾਲੇ ਬੱਦਲਾਂ ਦਾ ਨਿਰਮਾਣ ਹੋਏਗਾ। ਸੋ ਇੱਦਾਂ ਸਿਸਟਮ ਟੁੱਟਵੇਂ ਤੌਰ 'ਤੇ 10, 11 ਤਰੀਕ ਨੂੰ ਛਰਾਟੇ ਲਵਾਉਂਦਾ ਰਹੇਗਾ ਤੇ ਪੰਜਾਬ ਦੇ ਬਹੁਤੇ ਜਿਹੜੇ ਭਾਗ ਨੇ ਉਹ ਮੀਂਹ ਨਾਲ ਕਵਰ ਹੋਣਗੇ। ਤੇ ਬਾਕੀ ਜੋ ਵੀ ਅੰਕੜੇ ਹੋਣਗੇ, ਜੋ ਵੀ ਅਪਡੇਟਸ ਹੋਣਗੀਆਂ ਮੌਸਮ ਵਿਭਾਗ ਵੱਲੋਂ, ਉਹ ਤੁਹਾਡੇ ਨਾਲ ਅਸੀਂ ਸਾਂਝੇ ਕਰਦੇ ਰਹਾਂਗੇ। ਫਿਲਹਾਲ ਅਗਲੇ 48 ਘੰਟਿਆਂ ਲਈ ਹੀਟ ਵੇਵ ਦੇ ਅਲਰਟ ਜਿਹੜੇ ਜਾਰੀ ਕੀਤੇ ਗਏ ਨੇ, ਪਰ ਇਕੱਲੇ ਪੰਜਾਬ ਦੇ ਵਿੱਚ ਹੀ ਨਹੀਂ, ਨਾਲ ਦੇ ਸੂਬਿਆਂ ਦੇ ਵਿੱਚ ਵੀ ਹੀਟ ਵੇਵ ਨੂੰ ਲੈ ਕੇ ਚੇਤਾਵਨੀ ਜਿਹੜੀ ਆ ਜਾਰੀ ਕਰ ਦਿੱਤੀ ਆ ਮੌਸਮ ਵਿਭਾਗ ਨੇ।
ਜਿਹੜਾ ਗਰਮੀ ਦਾ ਕਹਿਰ ਹੈ ਹੀਟ ਵੇਵ ਦਾ, ਉਹ ਬਹੁਤੇ ਭਾਗਾਂ ਦੇ ਵਿੱਚ ਵੇਖਣ ਨੂੰ ਮਿਲ ਰਿਹਾ, ਭਾਵੇਂ ਉਹ ਗੁਜਰਾਤ ਹੈ, ਰਾਜਸਥਾਨ ਹੈ, ਮੱਧ ਪ੍ਰਦੇਸ਼ ਹੈ, ਯੂਪੀ ਹੈ, ਬਿਹਾਰ ਹੈ, ਪੰਜਾਬ ਹੈ, ਹਰਿਆਣਾ ਹੈ, ਰਾਜਸਥਾਨ, ਇਹਨਾਂ ਸਾਰੇ ਭਾਗਾਂ ਦੇ ਵਿੱਚ ਗਰਮੀ ਦਾ ਕਹਿਰ ਜਾਰੀ ਹੈ ਅਤੇ ਬਹੁਤੇ ਭਾਗਾਂ ਦੇ ਵਿੱਚ ਟੈਂਪਰੇਚਰ 38, 40, 39, 41 ਇੱਦਾਂ ਚੱਲਦੇ ਹੋਏ ਨੇ। ਇਸ ਲਈ ਗਰਮੀ ਤੋਂ ਬਚਾਅ ਲਈ ਮੌਸਮ ਵਿਭਾਗ ਨੇ ਚੇਤਾਵਨੀ ਜਾਰੀ ਕਰ ਦਿੱਤੀ ਹੈ। ਧੰਨਵਾਦ।